ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਅੱਜ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ। ਅ, ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਹਰ ਕਾਰਜ ਦੇ ਵਿੱਚ ਪੂਰਾ ਸਹਿਯੋਗ ਆਪਦੇ ਵੱਲੋਂ ਦਿੰਦੇ ਹੋ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਸਿਵਲ ਡਿਫੈਂਸ ਹੈੱਡਕੁਆਰਟਰ ਵੱਲੋਂ ਪ੍ਰਾਪਤ ਨਿਰਦੇਸ਼ਾਂ ਅਨੁਸਾਰ ਅਸੀਂ ਕੱਲ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਹੋਰ ਮੌਕ ਡਰਿਲ ਐਕਸਰਸਾਈਜ਼ ਸਾਡੇ ਦੇਸ਼, ਸੂਬੇ ਔਰ ਸ਼ਹਿਰ ਦੀ ਸੁਰੱਖਿਆ ਲਈ, ਸਾਡੇ ਲੋਕਾਂ ਦੀ ਸੁਰੱਖਿਆ ਲਈ, ਸਿਵਲ ਡਿਫੈਂਸ ਦੀ ਤਿਆਰੀ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਹੋਰ ਮੌਕ ਡਰਿਲ ਕਰਾਉਣ ਜਾ ਰਹੇ ਹਾਂ। ਮੈਂ ਤੁਹਾਡੇ ਅ, ਤੁਹਾਨੂੰ ਸਾਰਿਆਂ ਨੂੰ ਇਸ ਮੈਸੇਜ ਰਾਹੀਂ, ਸਾਡੇ ਮੀਡੀਆ ਕਰਮੀਆਂ ਰਾਹੀਂ ਇਹ ਸੁਨੇਹਾ ਦੇਣਾ ਚਾਹ ਰਹੀ ਹਾਂ ਕਿ ਇੱਕ ਅ- ਸਿਰਫ ਇੱਕ ਸਿਰਫ ਮੌਕ ਡਰਿਲ ਦੀ ਐਕਸਰਸਾਈਜ਼ ਹੈ, ਕੋਈ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਆਂ ਜਾਣ, ਨਾ ਸਮਝੀਆਂ ਜਾਣ। ਮੌਕ ਡਰਿਲ ਦਾ ਨਾਂ ਹੀ ਮੌਕ ਤਾਂ ਕਰਕੇ ਹੁੰਦਾ ਹੈ ਕਿ ਇੱਕ ਪ੍ਰੈਕਟਿਸ ਐਕਸਰਸਾਈਜ਼ ਹੈ, ਤਾਂ ਕਿ ਆਪਣੇ ਸਾਰੀ ਏਜੰਸੀਜ਼ ਜਿਵੇਂ ਕਿ civil defence, fire department, police ਵਿਭਾਗ, ਸਾਡੇ ਲੋਕ ਵੋਲੰਟੀਅਰਸ, ਮੈਡੀਕਲ ਵਿਭਾਗ ਸਾਰੇ ਮੁਸਤੈਦ ਰਹਿਣ, ਤਾਂ ਕਿ ਕਿਸੇ ਵੀ ਅ, ਸਮੱਸਿਆ ਦੇ ਦਿਨ ਜਾਂ ਕਿਸੇ ਵੀ ਅ, ਅ, ਲੋੜ ਪੈਣ ਤੇ ਉਹ ਪੂਰੀ ਤਰ੍ਹਾਂ ਅੱਗੇ ਆ ਕੇ ਪ੍ਰੀਪੇਅਰਡਨੈਸ ਦੀ ਅ, ਅਵਸਥਾ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ। ਕੱਲ ਦੀ ਜਿਹੜੀ ਕਾਰਵਾਈ ਹੈ ਉਹ ਇਸ ਤਰ੍ਹਾਂ ਰਹੇਗੀ ਕਿ ਸ਼ਾਮ ਦੇ ਅੱਠ ਵਜੇ ਅਸੀਂ ਇੱਕ ਬਲੈਕਆਊਟ ਕਰਾਂਗੇ। ਬਲੈਕਆਊਟ ਤੋਂ ਦੋ ਮਿੰਟ ਪਹਿਲਾਂ ਤੁਹਾਨੂੰ ਇੱਕ ਸਾਇਰਨ ਦੀ ਆਵਾਜ਼ ਸੁਣਾਈ ਦੇਵੇਗੀ। ਸਾਡੀ ਸਾਰੀਆਂ ਤਹਿਸੀਲਸ ਵੀ, ਜਿਵੇਂ ਕਿ ਗੜ੍ਹਸ਼ੰਕਰ, ਟਾਂਡਾ, ਦਸੂਹਾ, ਮੁਕੇਰੀਆਂ, ਤਲਵਾੜਾ, ਸਾਰੇ ਪਾਸੇ ਅਸੀਂ ਸਾਇਰਨਸ ਦੀ ਇੰਸਟਾਲੇਸ਼ਨ ਵੀ ਕਰਾ ਚੁੱਕੇ। ਉਸ ਦੇ ਨਾਲ ਹੀ ਜਿੱਥੇ ਸਾਡੇ ਕੋਲ ਇੰਡਸਟਰੀਜ਼ ਦੇ ਵਿੱਚ ਸਾਇਰਨਸ ਮੌਜੂਦ ਨੇ, ਉਹ ਵੀ ਨਾਲ ਹੀ ਵੱਜਣਗੇ। ਮੈਂ ਸਾਰੇ ਪਿੰਡ ਨਿਵਾਸੀਆਂ ਵੀ ਨੂੰ ਵੀ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਆਪਦੇ ਆਪਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਸਾਇਰਨਸ ਦੀ ਅ, ਅ, ਨੂੰ ਵਜਾਇਆ ਜਾਵੇ ਔਰ ਉਸ ਤੋਂ ਬਾਅਦ ਠੀਕ ਅੱਠ ਵਜੇ ਸ਼ਾਮ ਨੂੰ ਇਹ ਜਿਹੜਾ ਬਲੈਕਆਊਟ ਹੈ ਉਹਨੂੰ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤਾ ਜਾਵੇ। ਅਸੀਂ ਬਿਜਲੀ ਦੀ ਸਪਲਾਈ ਠੀਕ ਪੰਦਰਾਂ ਮਿੰਟ ਲਈ ਅੱਠ ਵਜੇ ਸ਼ਾਮ ਨੂੰ ਅ, ਸ਼ੁਰੂ ਕਰਕੇ ਅੱਠ ਪੰਦਰਾਂ ਤੱਕ ਅਸੀਂ ਬਿਜਲੀ ਦੀ ਸਪਲਾਈ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਪੁਰਜ਼ੋਰ ਬੇਨਤੀ ਕਰਦੀ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਕਰਦੇ ਆਏ ਹੋ, ਆਪਦੇ ਪਾਵਰ ਬੈਕਅਪਸ ਜਿਵੇਂ ਕਿ ਇਨਵਰਟਰ, ਸੋਲਰ ਲਾਈਟਾਂ ਆਦਿ ਦਾ ਉਪਯੋਗ ਨਾ ਕੀਤਾ ਜਾਵੇ। ਤੁਸੀਂ ਵੀ ਆਪਦੇ ਪੱਧਰ ਤੇ ਆਪਦੇ ਆਪਦੇ ਏਰੀਆਜ਼ ਦੇ ਵਿੱਚ ਇਸ ਐਕਸਰਸਾਈਜ਼ ਨੂੰ ਹੋਰ ਸਫਲ ਕਰਨ ਲਈ ਸਾਡਾ ਸਾਥ ਦਿਓ। ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਸਾਡੇ ਸਾਰੇ ਜ਼ਿਲ੍ਹੇ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇਹ ਐਕਸਰਸਾਈਜ਼ ਕੱਲ ਦੀ ਇਕੱਤੀ ਮਈ ਦੀ ਵੀ ਉਸ ਤਰ੍ਹਾਂ ਹੀ, ਉਸ ਤੋਂ ਵੀ ਵੱਧ ਸਫਲ ਹੋਵੇਗੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਅੱਜ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ। ਅ, ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਹਰ ਕਾਰਜ ਦੇ ਵਿੱਚ ਪੂਰਾ ਸਹਿਯੋਗ ਆਪਦੇ ਵੱਲੋਂ ਦਿੰਦੇ ਹੋ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਸਿਵਲ ਡਿਫੈਂਸ ਹੈੱਡਕੁਆਰਟਰ ਵੱਲੋਂ ਪ੍ਰਾਪਤ ਨਿਰਦੇਸ਼ਾਂ ਅਨੁਸਾਰ ਅਸੀਂ ਕੱਲ੍ਹ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਹੋਰ ਮੌਕ ਡਰਿਲ ਐਕਸਰਸਾਈਜ਼ ਸਾਡੇ ਦੇਸ਼, ਸੂਬੇ ਔਰ ਸ਼ਹਿਰ ਦੀ ਸੁਰੱਖਿਆ ਲਈ, ਸਾਡੇ ਲੋਕਾਂ ਦੀ ਸੁਰੱਖਿਆ ਲਈ, ਸਿਵਲ ਡਿਫੈਂਸ ਦੀ ਤਿਆਰੀ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਹੋਰ ਮੌਕ ਡਰਿਲ ਕਰਾਉਣ ਜਾ ਰਹੇ ਹਾਂ। ਮੈਂ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਇਸ ਮੈਸੇਜ ਰਾਹੀਂ, ਸਾਡੇ ਮੀਡੀਆ ਕਰਮੀਆਂ ਰਾਹੀਂ ਇਹ ਸੁਨੇਹਾ ਦੇਣਾ ਚਾਹ ਰਹੀ ਹਾਂ ਕਿ ਇੱਕ ਸਿਰਫ ਇੱਕ ਸਿਰਫ ਮੌਕ ਡਰਿਲ ਦੀ ਐਕਸਰਸਾਈਜ਼ ਹੈ, ਕੋਈ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਆਂ ਜਾਣ, ਨਾ ਸਮਝੀਆਂ ਜਾਣ। ਮੌਕ ਡਰਿਲ ਦਾ ਨਾਂ ਹੀ ਮੌਕ ਤਾਂ ਕਰਕੇ ਹੁੰਦਾ ਹੈ ਕਿ ਇੱਕ ਪ੍ਰੈਕਟਿਸ ਐਕਸਰਸਾਈਜ਼ ਹੈ, ਤਾਂ ਕਿ ਆਪਣੇ ਸਾਰੀ ਏਜੰਸੀਜ਼ ਜਿਵੇਂ ਕਿ civil defence, fire department, police ਵਿਭਾਗ, ਸਾਡੇ ਲੋਕ, ਵੋਲੰਟੀਅਰਸ, ਮੈਡੀਕਲ ਵਿਭਾਗ ਸਾਰੇ ਮੁਸਤੈਦ ਰਹਿਣ, ਤਾਂ ਕਿ ਕਿਸੇ ਵੀ ਸਮੱਸਿਆ ਦੇ ਦਿਨ ਜਾਂ ਕਿਸੇ ਵੀ ਲੋੜ ਪੈਣ ਤੇ ਉਹ ਪੂਰੀ ਤਰ੍ਹਾਂ ਅੱਗੇ ਆ ਕੇ ਪ੍ਰੀਪੇਅਰਡਨੈਸ ਦੀ ਅਵਸਥਾ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ। ਕੱਲ੍ਹ ਦੀ ਜਿਹੜੀ ਕਾਰਵਾਈ ਹੈ ਉਹ ਇਸ ਤਰ੍ਹਾਂ ਰਹੇਗੀ ਕਿ ਸ਼ਾਮ ਦੇ ਅੱਠ ਵਜੇ ਅਸੀਂ ਇੱਕ ਬਲੈਕਆਊਟ ਕਰਾਂਗੇ। ਬਲੈਕਆਊਟ ਤੋਂ ਦੋ ਮਿੰਟ ਪਹਿਲਾਂ ਤੁਹਾਨੂੰ ਇੱਕ ਸਾਇਰਨ ਦੀ ਆਵਾਜ਼ ਸੁਣਾਈ ਦੇਵੇਗੀ। ਸਾਡੀ ਸਾਰੀਆਂ ਤਹਿਸੀਲਸ ਵੀ ਜਿਵੇਂ ਕਿ ਗੜ੍ਹਸ਼ੰਕਰ, ਟਾਂਡਾ, ਦਸੂਹਾ, ਮੁਕੇਰੀਆਂ, ਤਲਵਾੜਾ, ਸਾਰੇ ਪਾਸੇ ਅਸੀਂ ਸਾਇਰਨਸ ਦੀ ਇੰਸਟਾਲੇਸ਼ਨ ਵੀ ਕਰਾ ਚੁੱਕੇ। ਉਸ ਦੇ ਨਾਲ ਹੀ ਜਿੱਥੇ ਸਾਡੇ ਕੋਲ ਇੰਡਸਟਰੀਜ਼ ਦੇ ਵਿੱਚ ਸਾਇਰਨਸ ਮੌਜੂਦ ਨੇ, ਉਹ ਵੀ ਨਾਲ ਹੀ ਵੱਜਣਗੇ। ਮੈਂ ਸਾਰੇ ਪਿੰਡ ਨਿਵਾਸੀਆਂ ਵੀ ਨੂੰ ਵੀ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਆਪਦੇ ਆਪਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਸਾਇਰਨਸ ਦੀ ਨੂੰ ਵਜਾਇਆ ਜਾਵੇ ਔਰ ਉਸ ਤੋਂ ਬਾਅਦ ਠੀਕ ਅੱਠ ਵਜੇ ਸ਼ਾਮ ਨੂੰ ਇਹ ਜਿਹੜਾ ਬਲੈਕਆਊਟ ਹੈ ਉਹਨੂੰ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤਾ ਜਾਵੇ। ਅਸੀਂ ਬਿਜਲੀ ਦੀ ਸਪਲਾਈ ਠੀਕ ਪੰਦਰਾਂ ਮਿੰਟ ਲਈ ਅੱਠ ਵਜੇ ਸ਼ਾਮ ਨੂੰ ਸ਼ੁਰੂ ਕਰਕੇ ਅੱਠ ਪੰਦਰਾਂ ਤੱਕ ਅਸੀਂ ਬਿਜਲੀ ਦੀ ਸਪਲਾਈ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਪੁਰਜ਼ੋਰ ਬੇਨਤੀ ਕਰਦੀ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਕਰਦੇ ਆਏ ਹੋ, ਆਪਦੇ ਪਾਵਰ ਬੈਕਅਪਸ ਜਿਵੇਂ ਕਿ ਇਨਵਰਟਰ, ਸੋਲਰ ਲਾਈਟਾਂ ਆਦਿ ਦਾ ਉਪਯੋਗ ਨਾ ਕੀਤਾ ਜਾਵੇ। ਤੁਸੀਂ ਵੀ ਆਪਦੇ ਪੱਧਰ ਤੇ ਆਪਦੇ ਆਪਦੇ ਏਰੀਆਜ਼ ਦੇ ਵਿੱਚ ਇਸ ਐਕਸਰਸਾਈਜ਼ ਨੂੰ ਹੋਰ ਸਫਲ ਕਰਨ ਲਈ ਸਾਡਾ ਸਾਥ ਦਿਓ। ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਸਾਡੇ ਸਾਰੇ ਜ਼ਿਲ੍ਹੇ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇਹ ਐਕਸਰਸਾਈਜ਼ ਕੱਲ੍ਹ ਦੀ ਇਕੱਤੀ ਮਈ ਦੀ ਵੀ ਉਸ ਤਰ੍ਹਾਂ ਹੀ, ਉਸ ਤੋਂ ਵੀ ਵੱਧ ਸਫਲ ਹੋਵੇਗੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ।